ਸਾਨੂੰ ਡਰਾਉਣ ਵਾਲੇ, ਬਸ ਧਮਕਾਉਣ ਵਾਲੇ ਨਹੀਂ ਚਾਹੀਦੇ। ਵੋਟ ਅਸੀਂ ਉਹਨੂੰ ਦੇਣਾ ਚਾਹੁੰਦੇ ਹਾਂ ਜਿਹੜਾ ਹੱਥ ਜੋੜ ਕੇ, ਪੈਰੀਂ ਹੱਥ ਲਾ ਕੇ ਜਿਹਦੇ ਵੋਟ ਮੰਗੇ ਤੇ ਜਿਹਦੀ ਅਸੀਂ ਬਾਂਹ ਮਰੋੜ ਸਕੀਏ। ਸੋ ਮੈਨੂੰ ਉਮੀਦ ਹੈ, ਇੰਜ ਲੱਗਦਾ ਹੈ ਕਿ ਇਨਕਲਾਬ ਚੁੱਪ ਚੁਪੀਤੇ ਲੋਕ ਐਸੀ ਇਨਕਲਾਬ ਲਿਆਉਣਗੇ ਤਰਨਤਾਰਨ ਚੋਂ ਕਿ ਇਹ ਮਿਸਾਲ ਹੋਏਗਾ ਪੰਜਾਬ ਦੇ ਅੰਦਰ ਕਿ ਤਰਨਤਾਰਨ ਦਾ ਬਾਈ ਇਲੈਕਸ਼ਨ, ਇਸ ਤਰ੍ਹਾਂ ਦਾ ਮਾਹੌਲ, ਕਿਉਂਕਿ ਲੋਕ ਚਾਹੁੰਦੇ ਆ ਸ਼ਾਂਤੀ ਰਵੇ ਤੇ ਸਾਡੇ ਵਪਾਰ ਵਧਣ। ਰੋਜ਼ ਦਿਨ ਦਿਹਾੜੇ ਮੌਤ, ਰੋਜ਼ ਦਿਨ ਦਿਹਾੜੇ ਕਤਲ।
ਸਰ, ਕੀ ਅਪੀਲ ਕਰਨਾ ਚਾਹੋਗੇ ਤੁਸੀਂ ਬਾਜ਼ਾਰ ਦੇ ਵਿੱਚ ਇਸ ਟਾਈਮ ਲੋਕਾਂ ਦੇ ਵਿੱਚ ਮਿਲ ਰਹੇ ਹੋ?
ਮੈਂ ਤਾਂ ਬੇਨਤੀ ਹਰ ਇੱਕ ਨੂੰ ਇਹ ਕਰਦਾ ਕਿ ਅਮਨ ਔਰ ਸ਼ਾਂਤੀ ਚਾਹੁੰਦੇ ਹੋ, ਪੰਜਾਬ ਹੱਸਦਾ ਵਸਦਾ ਚਾਹੁੰਦੇ ਹੋ, ਭਾਰਤ ਦੇਸ਼ ਬੁਲੰਦੀਆਂ ਨੂੰ ਛੂਏ ਉਹ ਚਾਹੁੰਦੇ ਹੋ, ਕੋਈ ਸਾਡਾ ਬਟਵਾਰਾ ਹੋ ਜਾਏ ਐਸੇ ਲੋਕ ਆ ਜਾਣ ਉਹ ਚਾਹੁੰਦੇ ਹੋ, ਪੰਜਾਬ ਤਰੱਕੀ ਕਰੇ ਐਸੀ ਸਰਕਾਰ ਚਾਹੁੰਦੇ ਹੋ, ਤਾਂ ਫਿਰ ਕਾਂਗਰਸ ਪਾਰਟੀ ਨੂੰ ਚੁਣੋ। ਮੈਨੂੰ ਇਸ ਤੋਂ ਪਹਿਲਾਂ ਜਿਹੜੀ ਲੋਕਾਂ ਦੀ ਨਬਜ ਹੈ ਤਰਨਤਾਰਨ ਦੇ ਲੋਕਾਂ ਦੀ, ਇਹਦੇ ਬਾਰੇ ਮੈਂ ਜਾਣੂ ਨਹੀਂ ਸੀਗਾ, ਕਿਉਂਕਿ ਪੰਜਾਬ ਦੇ ਵਿੱਚ ਤਾਂ ਤੋਰਾ ਫੇਰਾ ਕਰਦੇ ਆ ਲੋਕ ਆਮ ਆਦਮੀ ਪਾਰਟੀ ਤੋਂ, ਸਰਕਾਰ ਤੋਂ ਪਰੇਸ਼ਾਨ ਸੀ, ਲੇਕਿਨ ਇੱਥੇ ਆ ਕੇ ਲੋਕਾਂ ਦੀ ਪਰੇਸ਼ਾਨੀ ਹੋਰ ਵੀ ਹੈ। ਸਰਕਾਰ ਦੇ ਨਾਲ ਨਾਲ ਜਿਸ ਪ੍ਰਕਾਰ ਦਾ ਤਰਨਤਾਰਨ ਦੇ ਵਿੱਚ ਮਾਹੌਲ ਹੈ, ਇੱਕ ਡਰ ਦਾ, ਸਹਿਮ ਦਾ, ਐਸੇ ਲੋਕ ਚੁਣਾਵ ਲੜ ਰਹੇ ਹੈ ਜਿਹੜੇ ਸੰਵਿਧਾਨ ਨੂੰ ਹੀ ਨਹੀਂ ਮੰਨਦੇ, ਜਿਹੜੇ ਦੇਸ਼ ਦੇ ਤਿਰੰਗੇ ਨੂੰ ਹੀ ਨਹੀਂ ਮੰਨਦੇ। ਐਸੇ ਲੋਕ ਵੋਟ ਲੜ ਲੜ ਰਹੇ ਹੈ ਜਿਹੜੇ ਪਿਸਤੌਲ ਦੀ ਨੋਕ ਤੇ ਮੌਤ ਦਾ ਡਰ ਪਾ ਕੇ ਵੋਟ ਮੰਗ ਰਹੇ ਹੈ। ਕੁਝ ਲੋਕ ਆਪ ਆਪਦੀ ਜਾਨ ਬਚਾਉਣ ਵਾਸਤੇ ਪਾਰਟੀਆਂ ਬਦਲ ਕੇ ਵੋਟ ਮੰਗ ਰਹੇ ਹੈ। ਬੀਜੇਪੀ ਸਰਕਾਰ ਨੇ ਇਸ ਤਰਨਤਾਰਨ ਵਾਸਤੇ, ਪੰਜਾਬ ਵਾਸਤੇ, ਮਾਝੇ ਵਾਸਤੇ ਕੁਝ ਨਹੀਂ ਕੀਤਾ। ਕਿਸਾਨਾਂ ਵਾਸਤੇ ਜੋ ਹੜ੍ਹਾਂ ਦੇ ਵਿੱਚ ਜੋ ਹਾਲਾਤ ਰਹੇ, ਉਹ ਵੀ ਲੋਕਾਂ ਨੂੰ ਜਾਣੂ ਨੇ ਲੋਕ। ਸੋ ਜਿਸ ਪ੍ਰਕਾਰ ਦੀ ਲੋਕਾਂ ਦੀ ਨਬਜ਼ ਤੇ ਲੋਕਾਂ ਦੇ ਇਸ਼ਾਰੇ, ਮੈਂ ਜੋਸ਼ੀ ਸਾਹਿਬ ਘੁੰਮ ਰਹੇ ਹਾਂ ਇੱਥੇ, ਔਰ ਮੈਂ ਤਾਂ ਪਹਿਲੀ ਵਾਰੀ ਆਇਆ ਬਾਜ਼ਾਰ 'ਚ, ਔਰ ਜਿਸ ਪ੍ਰਕਾਰ ਜੱਫੀਆਂ, ਰਿਸਪੌਂਸ ਲੋਕਾਂ ਦਾ ਹੈਗਾ, ਲੋਕ ਮੈਨੂੰ ਲੱਗਦਾ ਅਮਨ ਔਰ ਸ਼ਾਂਤੀ ਚਾਹੁੰਦੇ ਨੇ, ਚਾਹੇ ਉਹ ਸਿੱਖ ਹੈ, ਚਾਹੇ ਉਹ ਹਿੰਦੂ ਹੈ, ਚਾਹੇ ਉਹ ਮੁਸਲਮਾਨ ਹੈ, ਚਾਹੇ ਉਹ ਈਸਾਈ ਹੈ, ਚਾਹੇ ਉਹ ਦਲਿਤ ਹੈ। ਹਰ ਬੰਦਾ ਚਾਹੁੰਦਾ ਕਿ ਪੰਜਾਬ ਹੱਸਦਾ ਵਸਦਾ ਰਹੇ। ਸਾਨੂੰ ਡਰਾਉਣ ਵਾਲੇ, ਬਸ ਧਮਕਾਉਣ ਵਾਲੇ ਨਹੀਂ ਚਾਹੀਦੇ। ਵੋਟ ਅਸੀਂ ਉਹਨੂੰ ਦੇਣਾ ਚਾਹੁੰਦੇ ਹਾਂ ਜਿਹੜਾ ਹੱਥ ਜੋੜ ਕੇ, ਪੈਰੀਂ ਹੱਥ ਲਾ ਕੇ ਜਿਹਦੇ ਵੋਟ ਮੰਗੇ ਤੇ ਜਿਹਦੀ ਅਸੀਂ ਬਾਂਹ ਮਰੋੜ ਸਕੀਏ। ਸੋ ਮੈਨੂੰ ਉਮੀਦ ਹੈ, ਇੰਜ ਲੱਗਦਾ ਹੈ ਕਿ ਇਨਕਲਾਬ ਚੁੱਪ ਚੁਪੀਤੇ ਲੋਕ ਐਸੀ ਇਨਕਲਾਬ ਲਿਆਉਣਗੇ ਤਰਨਤਾਰਨ ਚੋਂ ਕਿ ਇਹ ਮਿਸਾਲ ਹੋਏਗਾ ਪੰਜਾਬ ਦੇ ਅੰਦਰ ਕਿ ਤਰਨ ਤਾਰਨ ਦਾ ਬਾਈ ਇਲੈਕਸ਼ਨ, ਇਸ ਤਰ੍ਹਾਂ ਦਾ ਮਾਹੌਲ, ਕਿਉਂਕਿ ਲੋਕ ਚਾਹੁੰਦੇ ਆ ਸ਼ਾਂਤੀ ਰਵੇ ਤੇ ਸਾਡੇ ਵਪਾਰ ਵਧਣ। ਰੋਜ਼ ਦਿਨ ਦਿਹਾੜੇ ਮੌਤ, ਰੋਜ਼ ਦਿਨ ਦਿਹਾੜੇ ਕਤਲ।
ਸਰ, ਕੀ ਅਪੀਲ ਕਰਨਾ ਚਾਹੋਗੇ ਤੁਸੀਂ ਬਾਜ਼ਾਰ ਦੇ ਵਿੱਚ ਇਸ ਟਾਈਮ ਲੋਕਾਂ ਦੇ ਵਿੱਚ ਮਿਲ ਰਹੇ ਹੋ?
ਮੈਂ ਤਾਂ ਬੇਨਤੀ ਹਰ ਇੱਕ ਨੂੰ ਇਹ ਕਰਦਾ ਕਿ ਅਮਨ ਔਰ ਸ਼ਾਂਤੀ ਚਾਹੁੰਦੇ ਹੋ, ਪੰਜਾਬ ਹੱਸਦਾ ਵਸਦਾ ਚਾਹੁੰਦੇ ਹੋ, ਭਾਰਤ ਦੇਸ਼ ਬੁਲੰਦੀਆਂ ਨੂੰ ਛੂਏ ਉਹ ਚਾਹੁੰਦੇ ਹੋ, ਕੋਈ ਸਾਡਾ ਬਟਵਾਰਾ ਹੋ ਜਾਏ, ਐਸੇ ਲੋਕ ਆ ਜਾਣ ਉਹ ਚਾਹੁੰਦੇ ਹੋ, ਪੰਜਾਬ ਤਰੱਕੀ ਕਰੇ ਐਸੀ ਸਰਕਾਰ ਚਾਹੁੰਦੇ ਹੋ, ਤਾਂ ਫਿਰ ਕਾਂਗਰਸ ਪਾਰਟੀ ਨੂੰ ਚੁਣੋ।